ਤਉ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖ ਸੁਆਮੀ, ਮਾਰਗ ਗੁਰਹਿ ਪਠਾਇਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਆਸਾ ਮਹੱਲਾ ਚੌਥਾ। ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਭੀ ਖਰੇ ਹਰ ਭਾਣੈ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ। ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਣ ਸਤਾਣੇ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਨ ਨਿਮਾਣੇ। ਜਨ ਨਾਨਕ ਨਾਮ ਦੀਵਾਨ ਹੈ, ਹਰ ਤਾਣ ਸਤਾਣੇ। ਜ਼ਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਿਆਰੀ ਨਿੱਘੀ ਗੋਦ ਵਿੱਚ ਗੁਰੂ ਸ਼ਬਦ ਦਾ ਆਨੰਦ ਲੈ ਰਹੀ, ਆਨੰਦ ਮਾਣ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਦੁਨੀਆ ਦੀ ਸੁੰਦਰਤਾ ਨੂੰ ਦੇਖ ਕੇ ਕੁਝ ਪਲਾਂ ਦੇ ਲਈ ਮਨੁੱਖ ਨੂੰ ਖੁਸ਼ੀ ਮਿਲਦੀ ਹੈ। ਥੀਏਟਰ ਵਿੱਚ ਬਹਿ ਕੇ ਫਿਲਮ ਦੇਖ ਕੇ ਤਿੰਨ ਘੰਟੇ ਦੇ ਲਈ ਕੁਝ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ ਹੈ। ਕੋਈ ਹਿਲ ਸਟੇਸ਼ਨ ਤੇ ਜਾ ਕੇ ਬੰਦਾ ਘੁੰਮਣ ਫਿਰਨ ਜਾ ਕੇ ਕੁਝ ਸਮੇਂ ਦੇ ਲਈ ਰਾਹਤ, ਰਿਲੀਫ, ਪੀਸ ਆਫ ਮਾਈਂਡ ਮਹਿਸੂਸ ਕਰਦਾ, ਕੁਝ ਪਲਾਂ ਦੇ ਲਈ, ਕੁਝ ਮਿੰਟਾਂ ਦੇ ਲਈ, ਕੁਝ ਘੰਟਿਆਂ ਦੇ ਲਈ।
ਤੇ ਸਾਨੂੰ ਜ਼ਿੰਦਗੀ ਦੇ ਵਿੱਚ ਤੇ ਸਦਾ ਹੀ ਪ੍ਰਸੰਨਤਾ ਚਾਹੀਦੀ ਹੈ। ਕਿਸੇ ਚੀਜ਼ ਨੂੰ ਦੇਖ ਕੇ ਜਾਂ ਕੁਛ ਸੁਣ ਕੇ ਦੋ ਕੁ ਘੰਟੇ ਰਸ ਆ ਜਾਏਗਾ, ਉਹ ਵੀ ਉਹ ਰਸ ਨਹੀਂ ਜਿਹੜਾ ਇਹ ਰਸ। ਦੁਨਿਆਵੀ ਕੋਈ ਵੀ ਚੀਜ਼ ਜਿਹੜੀ ਹੈ ਉਹ ਸੁਣ ਕੇ, ਦੇਖ ਕੇ, ਮਹਿਸੂਸ ਕਰਕੇ ਟੈਂਪਰੇਰੀ ਵਕਤੀ ਤੌਰ ਤੇ ਕੁਝ ਫੀਲਿੰਗ ਆ ਜਾਏਗੀ, ਉਹ ਸਦੀਵੀ ਨਹੀਂ ਹੈ। ਦੁਨੀਆ ਦੇ ਸੁੱਖ, ਦੁਨੀਆ ਦੀ ਵਡਿਆਈ, ਦੁਨੀਆ ਦੀ ਸ਼ਾਨੋ ਸ਼ੌਕਤ, ਦੁਨੀਆ ਦੇ ਅਹੁਦੇ, ਦੁਨੀਆ ਦੀਆਂ ਚੀਜ਼ਾਂ ਸਦੀਵੀ ਨਹੀਂ, ਟੈਂਪਰੇਰੀ, ਕੁਝ ਸਮੇਂ ਦੇ ਲਈ, ਕੁਝ ਵਕਤੀ ਤੌਰ ਤੇ ਹੈ। ਇਹ ਭੁਲੇਖਾ, ਇਹ ਮੇਰੀ ਹੈ, ਮੇਰੀ ਹੈ, ਮੇਰੀ ਹੈ, ਮੇਰੀ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਤੇ ਫਿਰ ਅਸੀਂ ਸੱਚੇ ਪਾਤਸ਼ਾਹ ਦੇ ਸੁਘੜ ਸਿਆਣੇ ਸਿੱਖ ਹਾਂ, ਠੀਕ ਹੈ ਜੀ। ਤੇ ਫਿਰ ਸਾਨੂੰ ਇਹ ਨੌਲੇਜ ਹੋਣਾ ਚਾਹੀਦਾ, ਗਿਆਨ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਉਹ ਰਸ, ਉਹ ਆਨੰਦ ਕਿਹੜਾ ਜਿਹੜਾ ਸਦੀਵੀ ਹੈ, ਜਿਹੜਾ ਸਦੀਵੀ ਆਨੰਦ ਹੈ, ਜਿਹੜੀ ਸਦੀਵੀ ਪ੍ਰਸੰਨਤਾ ਹੈ, ਉਹ ਕਿਹੜੀ ਹੈ ਤੇ ਸਾਨੂੰ ਕਿੱਥੋਂ ਮਿਲਦੀ ਹੈ। ਆ ਹੁਣੇ ਹੀ ਅਸੀਂ ਪੜ੍ਹਿਆ, ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ। ਆਪਾਂ ਨੂੰ ਆਨੰਦ ਆਉਂਦਾ ਤਾਂ ਹੀ ਤੁਹਾਡੇ ਨਾਲ ਪਿਆਰ ਨਾਲ ਸਾਂਝ ਪਾਈਦੀ ਹੈ। ਜਿਹਨੂੰ ਆਨੰਦ ਨਹੀਂ ਆਉਂਦਾ ਲੱਗ ਜਾਂਦਾ ਪਤਾ। ਆਨੰਦ ਨਾਲ ਹੀ ਕੰਮ ਹੁੰਦਾ ਸਭ ਕੁਝ, ਉਹਦਾ ਅਸਰ ਵੀ ਹੁੰਦਾ ਤੇ ਉਹ ਲੇਖੇ ਵਿੱਚ ਵੀ ਲੱਗਦਾ। ਜੇ ਕੋਈ ਦਿਲਚਸਪੀ ਦੇ ਨਾਲ ਜਾਂ ਇੰਟਰਸਟ ਦੇ ਨਾਲ, ਚਾਹੇ ਮਾਲਕ ਦਾ ਨੌਕਰ ਹੈ, ਚਾਹੇ ਸੱਸ ਦੀ ਨੂੰਹ ਹੈ, ਜੇ ਉਹ ਦਿਲਚਸਪੀ ਨਾਲ ਕੰਮ ਨਾ ਕਰੇ ਤੇ ਉਹਦੀ ਕਾਰਗੁਜ਼ਾਰੀ ਚੋਂ ਪਤਾ ਲੱਗ ਜਾਂਦਾ, ਧੀਏ ਦਿਲ ਨਹੀਂ ਕਰਦਾ ਕੰਮ ਨੂੰ। ਬੰਦਾ ਆਪਣੇ ਨੌਕਰ ਨੂੰ ਵੀ ਕਹਿੰਦਾ, ਕੀ ਗੱਲ ਹੈ ਭਈ, ਢਿੱਲਾ ਢਿੱਲਾ ਜਿਹਾ ਕੰਮ ਕਰਦਾ ਹੈ, ਰੂਹ ਨਾਲ ਨਹੀਂ ਕਰਦਾ। ਪਤਾ ਲੱਗ ਜਾਂਦਾ ਉਹਦੀ ਫਿਨਿਸ਼ਿੰਗ ਤੋਂ ਵੀ ਇਹ ਅੰਦਰੋਂ ਕਰ ਰਿਹਾ, ਅੰਦਰੋਂ ਬਾਣੀ ਪੜ੍ਹ ਰਿਹਾ ਜਾਂ ਊਂਘ ਰਿਹਾ ਜਾਂ ਕੀ ਕਰ ਰਿਹਾ। ਸੋ ਰਹੋ ਵਿਚਾਰ। ਸੋ ਸਾਨੂੰ ਉਹ ਰਸ ਚਾਹੀਦਾ ਜਿਹਨੂੰ ਕਹਿੰਦੇ ਨੇ ਸਦੀਵੀ, ਤੇ ਉਹਦੇ ਲਈ ਸਾਨੂੰ ਸੁਘੜ ਸਿਆਣੇ ਮਹਾਰਾਜ ਜੀ ਨੇ ਬਣਾਇਆ, ਜੋ ਅੱਜ ਦਾ ਛੱਕਾ ਵੀ ਹੈ, ਆਰੰਭ ਕਰਦੇ ਹਾਂ। ਸੋ ਆਪਾਂ ਗੁਰੂ ਦੇ ਬਹੁਤ ਸਿਆਣੇ ਸਾਨੂੰ ਮਹਾਰਾਜ ਜੀ ਨੇ ਸਿੱਖ ਬਣਾਇਆ, ਤੇ ਸਿਆਣੇ ਫਿਰ ਉਹ ਚੀਜ਼ ਨੂੰ ਲੱਭਦੇ ਨੇ ਜਿਹੜੀ ਸਦੀਵੀ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਇਹ ਨਾਮ ਨੇ ਹਮੇਸ਼ਾ ਰਹਿਣਾ, ਨਾਮ ਨੇ ਸਦਾ ਹੀ ਰਹਿਣਾ। ਬੜੇ ਆਏ ਬੜੇ ਚਲੇ ਗਏ, ਕਿੰਨੇ ਮਿੱਤਰ ਸੀ, ਕਿੰਨੇ ਲੰਗੋਟੀਏ ਯਾਰ ਸੀ, ਕਿੰਨੇ ਆਪਣੇ ਬਚਪਨ ਦੇ ਪੜ੍ਹਨ ਵਾਲੇ ਸੀ, ਪਤਾ ਨਹੀਂ ਕਿੱਧਰ ਚਲੇ ਗਏ। ਕਿੰਨੇ ਆਪਣੇ ਸਾਥੀ ਸੀ, ਹੱਥੀਂ ਤੋਰ ਦਿੱਤੇ।
ਤੇ ਚੱਲ ਤੇ ਅਸੀਂ ਵੀ ਜਾਣਾ, ਪਰ ਮਹਾਰਾਜ ਜੀ ਕਹਿੰਦੇ ਜਿਹੜਾ ਤੇਰੇ ਕੋਲ ਉਹ ਖਜ਼ਾਨਾ ਨਾਮ ਹੋਏਗਾ, ਜਿਹਨੂੰ ਕਹਿੰਦੇ ਨੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਉਹ ਸਦੀਵੀ ਰਹਿਣਾ। ਇਸ ਕਰਕੇ ਸਿਆਣਾ ਉਹੀ ਹੈ ਜਿਹੜਾ ਸੱਚਾ ਸੌਦਾ ਕਰੇ, ਜਿਹੜਾ ਚੰਗਾ ਖਰਾ ਸੌਦਾ ਕਰੇ, ਉਹ ਸਿਆਣਾ। ਤੇ ਹੁਣ ਜਿਹੜੇ ਇੱਥੇ ਅਸੀਂ ਜਿੰਨੇ ਬੈਠੇ ਆ, ਅਸੀਂ ਸਾਰੇ ਸਿਆਣੇ ਆ ਗੁਰੂ ਦੇ ਕਹਿਣ ਮੁਤਾਬਕ। ਤੇ ਜਿਹੜਾ ਗੁਰਮਤਿ ਤੋਂ ਵੀ ਹੋਣਾ, ਉਹ ਸਿਆਣਾ ਨਹੀਂ ਹੈ। ਬਾਣੀ ਵਿੱਚ ਲਿਖਿਆ ਉਹ ਸਿਆਣਾ ਨਹੀਂ ਹੈ। ਜਿਹੜਾ ਗੁਰੂ ਦੀ ਯਾਦ ਵਿੱਚ ਜੁੜਦਾ ਨਹੀਂ, ਗੁਰੂ ਦਾ ਸ਼ੁਕਰਾਨਾ ਨਹੀਂ ਕਰਦਾ, ਗੁਰੂ ਦੀ ਮੱਤ ਨੂੰ ਨਹੀਂ ਲੈਂਦਾ, ਉਹ ਸਿਆਣਾ ਨਹੀਂ ਹੈ। ਜਿਹੜਾ ਗੁਰੂ ਦੀ ਮੱਤ ਨੂੰ ਲੈਂਦਾ, ਉਹ ਛੱਜੂ ਝੂਰ ਨੂੰ ਵੀ ਮਹਾਰਾਜ ਜੀ ਦੇਖੋ ਕਿੰਨਾ ਸਿਆਣਾ ਬਣਾ ਦਿੰਦੇ ਨੇ, ਸੰਸਕ੍ਰਿਤ ਦੇ ਅਰਥ ਕਰੀ ਜਾਂਦਾ। ਇਹ ਗੁਰੂ ਪਾਤਸ਼ਾਹ ਬਹੁਤ ਕਮਾਲ ਕਰਦੇ ਨੇ। ਵੀ ਉਹ ਤੇ ਸਾਧ ਕੀ ਮਹਿਮਾ ਮੇਰਾ ਖਿਆਲ ਲਿਖਿਆ ਵੀ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਵਖਿਆਨੇ। ਇਹਦੇ ਪਤਾ ਹੀ ਨਹੀਂ ਲੱਗਦਾ ਵੀ ਕੀ ਚੀਜ਼ਾਂ ਬਣ ਜਾਂਦੀਆਂ ਹਨ। ਸੋ ਸੱਚੇ ਪਾਤਸ਼ਾਹ ਮਿਹਰ ਕਰੇ। ਆਪਾਂ ਪੰਕਤੀ ਆਰੰਭ ਕਰਦੇ ਹਾਂ। ਸਤਾਰਵਾਂ ਛੱਕਾ ਆਰੰਭ ਹੈ, ਆਸਾ ਮਹੱਲਾ ਚੌਥਾ। ਧੰਨ ਧੰਨ ਸੋਢੀ ਪਿਤਾ ਗੁਰੂ ਰਾਮਦਾਸ ਜੀ ਕਹਿੰਦੇ, ਜਿਨ ਅੰਤਰ ਹਰ ਹਰ ਪ੍ਰੀਤ ਹੈ ਤੇ ਜਨ ਸੁਘੜ ਸਿਆਣੇ ਰਾਮ ਰਾਜ। ਜੋ ਮੈਂ ਪਹਿਲਾਂ ਵਿਚਾਰ ਰੱਖ ਦਿੱਤੀ ਹੈ, ਜਿਨ੍ਹਾਂ ਦੇ ਅੰਦਰ ਹਿਰਦੇ ਵਿੱਚ ਪਰਮਾਤਮਾ ਪ੍ਰਤੀ ਸਨੇਹ ਹੈ, ਜਿਨ੍ਹਾਂ ਦੇ ਅੰਦਰ ਇਹ ਖਿੱਚ ਹੈ, ਜਿਨ੍ਹਾਂ ਦੇ ਅੰਦਰ ਵੇਦਨ ਹੈ, ਜਿਨ੍ਹਾਂ ਦੇ ਅੰਦਰ ਪੜ੍ਹ ਲੈਂਦੇ ਆ ਪੰਕਤੀ, ਇਹ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾਹੀ ਉਪਜੈ ਸੋ ਤਨ ਕਿੱਥੇ ਜਾਣ ਜਾ ਮਸਾਣਾ ਚ। ਮਾਰੇ ਕਹਿੰਦੇ ਨੇ, ਦੇਖੋ ਕਿੰਨੀ ਸਖਤਾਈ ਨਾਲ ਕਹਿ ਦਿੰਦੇ ਨੇ ਬਾਪੂ, ਕਿੰਨੀ ਸਖਤਾਈ ਨਾਲ ਕਹਿੰਦਾ ਜਾ ਮਰ ਪਰਾਂ। ਜਿੱਦਾਂ ਅਸੀਂ ਕਹਿੰਦੇ ਆ ਨਾ ਠੇਠ ਪੰਜਾਬੀ, ਕੋਈ ਮਾੜੀ ਗੱਲ ਨਹੀਂ। ਮਰ ਪਰਾਂ ਦਾ ਇਹ ਨਹੀਂ ਮਤਲਬ ਹੁੰਦਾ ਵੀ ਤੂੰ ਮਰ ਜਾ, ਨਹੀਂ, ਵੀ ਜੇ ਪਰ ਦੂਰ ਹੋ ਜਾ ਯਾਰ, ਇੱਦਾਂ ਬਸ ਇਹਦਾ ਮਤਲਬ ਇਹੀ ਹੁੰਦਾ। ਤੇ ਗੁਰੂ ਜੀ ਵੀ ਕਹਿੰਦੇ ਨੇ ਵੀ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ। ਜਿਹਦੇ ਅੰਦਰ ਬਿਰਹੋਂ ਦਾ ਆਹ ਸ਼ਿਵ ਕੁਮਾਰ ਬਟਾਲਵੀ ਨੂੰ ਆਪਾਂ ਛੋਟੇ ਹੁੰਦੇ ਪੜ੍ਹਿਆ ਸੀ, ਕਿਆ ਬਾਤ ਉਹਨਾਂ ਦੀ ਲਿਖਤ ਹੈ। ਜਿਨ੍ਹਾਂ ਦੇ ਅੰਦਰ ਬਿਰਹੋਂ ਹੈ, ਪ੍ਰੇਮ ਹੈ, ਉਹ ਆਪਣੀ ਮੰਜ਼ਿਲ ਤੇ ਪੁੱਜ ਜਾਂਦੇ ਨੇ। ਮੰਜ਼ਿਲ ਸਾਡੀ ਹੈ ਪਰਮਪਿਤਾ ਪਰਮਾਤਮਾ, ਉਹਦੇ ਲਈ ਬਿਰਹਾ ਦਾ ਹੋਣਾ ਬਹੁਤ ਜ਼ਰੂਰੀ ਹੈ। ਬਾਣੀ ਵਿੱਚ ਸਟੈਂਪ ਲਾਈ ਹੈ, ਬਿਨ ਬੈਰਾਗ ਨਾ ਛੂਟਸ, ਬਿਨ ਬੈਰਾਗ ਨਾ ਛੂਟਸ ਮਾਇਆ। ਜਦੋਂ ਤੱਕ ਅੱਖੀਆਂ ਚੋਂ ਨੀਰ ਨਹੀਂ ਨਾ ਵਗਦਾ, ਚਾਹੇ ਕਿਧਰੇ ਇੱਧਰ ਵਗ ਜੇ, ਲੁੱਕ ਕੇ ਵਗਾ ਲਿਆ ਕਰੋ, ਵਗਣਾ ਚਾਹੀਦਾ, ਕਿਉਂਕਿ ਮਹਾਰਾਜ ਕਹਿੰਦੇ ਤੇਰੇ ਨੀਰ ਵਗਣਾ ਚਾਹੀਦਾ ਮੇਰੀ ਯਾਦ ਵਿੱਚ। ਮੈਂ ਤੇਰਾ ਪਿਓ ਆ, ਮੈਂ ਤੇਰੀ ਮਾਂ, ਤੂੰ ਮੇਰੇ ਤੋਂ ਵਿਛੜਿਆ ਤੇਰੇ ਨੀਰ ਨਹੀਂ ਆਉਂਦਾ।
ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੈ ਵਹਿ ਚੱਲੇ ਜੀਓ। ਪ੍ਰੇਮ ਦਾ ਨੀਰ ਮੋਤੀ ਅੱਖੀਆਂ ਦੇ ਵਿੱਚੋਂ ਡੁੱਲਣੇ ਜਿੱਦਣ ਸ਼ੁਰੂ ਹੋ ਗਏ, ਬਸ ਫਿਰ ਕਿਆ ਬਾਤ ਹੈ, ਫਿਰ ਆਨੰਦ ਹਰੇ, ਫਿਰ ਆਨੰਦ ਹੀ ਆਨੰਦ ਹੈ। ਸੋ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਅੰਦਰ ਐਦਾਂ ਦੀ ਪ੍ਰੀਤ ਹੈ, ਜਿਹਨੇ ਅੰਤਰ ਹਰ ਹਰ ਪ੍ਰੀਤ ਹੈ, ਉਹ ਮਹਾਰਾਜ ਦੇ ਸੋਹਣੇ ਸਿੱਖ ਨੇ, ਸੁਘੜ ਨੇ, ਸਿਆਣੇ ਨੇ। ਇਕੱਲੇ ਗੱਲਾਂ ਕਰਨ ਵਾਲੇ ਸਿਆਣੇ ਨਹੀਂ, ਕੋਈ ਮੇਰੇ ਵਾਂਗੂ ਉੱਚੀ ਬੋਲਣ ਵਾਲੇ ਸਿਆਣੇ ਨਹੀਂ, ਜ਼ਿਆਦਾ ਦਲੀਲ ਦੇਣ ਵਾਲੇ ਸਿਆਣੇ ਨਹੀਂ, ਜ਼ਿਆਦਾ ਪੜ੍ਹੇ ਲਿਖੇ ਸਿਆਣੇ ਨਹੀਂ, ਜ਼ਿਆਦਾ ਅਮੀਰ ਸਿਆਣੇ ਨਹੀਂ। ਜਿਹੜਾ ਸਿਆਣੀ ਗੱਲ ਕਰੇ ਉਹ ਸਿਆਣਾ, ਜਿਹੜਾ ਪਾਰਦਰਸ਼ਤਾ ਦੇ ਨਾਲ ਗੱਲ ਗੱਲ ਕਰੇ ਉਹ ਸਿਆਣਾ, ਜਿਹੜਾ ਟੂ the point ਗੱਲ ਕਰੇ ਉਹ ਸਿਆਣਾ, ਜਿਹੜਾ ਖਿਲਾਰੇ ਨੂੰ ਸਮੇਟ ਦਵੇ ਉਹ ਸਿਆਣਾ, ਜਿਹੜਾ ਸਮੇਟੇ ਹੋਏ ਨੂੰ ਖਿਲਾਰੇ ਵਿੱਚ ਲੈ ਜਾਏ ਉਹ ਮੂਰਖ, ਉਹ ਬੇਵਕੂਫ ਬਾਣੀ ਵਿੱਚ ਲਿਖਿਆ। ਸਿਆਣਾ ਉਹੀ ਹੈ ਜਿਹੜਾ ਬੰਨ੍ਹ ਕੇ ਰੱਖਦਾ ਦਿਲ ਨੂੰ ਵੀ ਤੇ ਸੰਸਾਰ ਨੂੰ ਵੀ ਤੇ ਪਰਿਵਾਰ ਨੂੰ ਵੀ। ਜਿਨ ਅੰਤਰ ਹਰ ਹਰ ਪ੍ਰੀਤ ਹੈ ਤੇ ਜਨ ਸੁਘੜ ਸਿਆਣੇ RAM ਰਾਜੇ। ਉਹ ਬਹੁਤ ਸੁਚੱਜੇ ਨੇ, ਬਹੁਤ ਸਿਆਣੇ ਹਨ। ਉਹਨਾਂ ਦੇ ਵਿੱਚ ਸਿਆਣੇ ਐਵੇਂ ਨਹੀਂ ਬਣਦੇ, ਅੱਗੇ ਲਿਖਿਆ ਵੀ ਉਹਨਾਂ ਦੇ ਵਿੱਚ ਕਿਹੜੀ ਚੀਜ਼ ਹੈ ਤਾਂ ਕਰਕੇ ਸਿਆਣੇ ਨੇ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਹੁਣ ਜੇ ਕੋਈ ਹੋਵੇ ਅੜੀਅਲ, ਮੈਂ ਨਾ ਮੰਨੂ, ਮੈਂ ਮੰਨਦਾ ਹੀ ਨਹੀਂ, ਜਾ ਫਿਰ ਉਹ ਸਿਆਣਾ ਨਹੀਂ। ਉਹ ਕਹੇ ਭਾਈ ਕੋਈ ਗੱਲ ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਮੈਂ ਮੈਂ ਕਿਹੜਾ ਰੱਬ ਬਣ ਗਿਆ, ਮੈਂ ਗਲਤੀਆਂ ਦਾ ਪੁਤਲਾ ਹਾਂ, ਬਾਹਰੋਂ ਭੁੱਲ ਚੁੱਕ ਬੋਲਦੇ, ਮੇਰੇ ਕੋਲ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ ਜੀ। ਇਹ ਸਭ ਨੇ ਕਹਿਣਾ, ਸਭ ਨੇ। ਇਹ ਜੂਨੀਅਰ ਤੋਂ ਨਾ ਆਸ ਰੱਖੇ ਸੀਨੀਅਰ, ਠੀਕ ਹੈ ਜੀ, ਜੂਨੀਅਰ ਤੋਂ ਨਾ ਰੱਖੇ, ਉਹ ਸੀਨੀਅਰ ਨੇ ਵੀ ਕਹਿਣਾ, ਜੂਨੀਅਰ ਨੇ ਵੀ ਕਹਿਣਾ, ਛੋਟੇ ਨੇ ਵੀ ਕਹਿਣਾ, ਵੱਡੇ ਨੇ ਵੀ ਕਹਿਣਾ, ਪੁੱਤ ਨੇ ਵੀ ਕਹਿਣਾ ਤੇ ਬਾਪੂ ਨੇ ਵੀ ਕਹਿਣਾ ਕਿ ਅਸੀਂ ਖੱਤੇ ਬਹੁਤ ਕਮਾਉਂਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵੱਡ ਗੁਨਹਗਾਰ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਸੋ ਜਿਨ੍ਹਾਂ ਕੋ ਇਹ ਖਿਮਾ ਜਾਚਨਾ ਜਾਂ ਹੱਥ ਜੋੜਨ ਦੀ ਨਿਮਰਤਾ ਰੂਪੀ ਇੱਕ ਗੁਣ ਹੈ, ਉਹ ਬਹੁਤ ਅੱਗੇ ਵੱਧ ਜਾਂਦੇ ਨੇ। ਤੇ ਜਿਹੜਾ ਗਲਤ ਵੀ ਹੋਵੇ ਤੇ ਗਲਤੀ ਵੀ ਨਾ ਮੰਨੇ, ਠੇਠ ਪੰਜਾਬੀ 'ਚ ਕਹਿਣਾ ਮੈਂ ਨਾਲ, ਨਾਲੇ ਚੋਰ ਹੋਵੇ ਤੇ ਨਾਲੇ ਚਤਰ ਹੋਵੇ, ਠੀਕ ਹੈ ਜੀ, ਤੇ ਫਿਰ ਫਿਰ ਕੋਈ ਵੀ ਬਰਦਾਸ਼ਤ ਨਹੀਂ ਕਰਦਾ, ਆਮ ਬੰਦਾ ਬਰਦਾਸ਼ਤ ਨਹੀਂ ਕਰਦਾ, ਤੇ ਰੱਬ ਕਿੱਥੋਂ ਉਹਨੂੰ ਐਕਸੈਪਟ ਕਰੇਗਾ? ਇਸ ਕਰਕੇ ਉਹੀ ਸੁਘੜ ਸਿਆਣੇ ਨੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਉਹ ਭਾਈ ਦਾਤੂ ਜੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਲੱਤ ਮਾਰਦਾ ਖਿੱਚ ਕੇ, ਕਸੂਰ ਉਹਦਾ ਹੈ, ਪਰ ਸੱਚੇ ਮਹਾਰਾਜ ਪਾਤਸ਼ਾਹ ਇੱਦਾਂ ਥੱਪੜ ਮਾਰਦੇ ਉਹਦੇ ਨਿਮਰਤਾ ਵਾਲਾ। ਮਹਾਰਾਜ ਕਹਿੰਦੇ ਵੀ ਮੇਰੇ ਬੁੱਢੇ ਹੱਡਾਂ ਦੇ ਵਿੱਚ ਲੱਗ ਕੇ ਤੁਹਾਡੇ ਕੋਮਲ ਚਰਨਾਂ ਤੋਂ ਮੇਰੇ ਗੁਰੂ ਦੇ ਪਿਆਰੇ ਸੱਟ ਤਾਂ ਨਹੀਂ ਲੱਗੀ ਹੈਂ? ਮੇਰੀ ਕੀ ਔਕਾਤ ਹੈ, ਮੈਂ ਮੈਂ ਤਾਂ ਕੁਝ ਵੀ ਨਹੀਂ ਆ, ਮੈਨੂੰ ਇਹ ਤੁਹਾਡਾ ਹੀ ਹੈ ਸਭ ਕੁਝ ਵੀ, ਮੇਰੇ ਮੇਰੇ ਵੀਰ, ਮੇਰੇ ਗੁਰੂ ਦੇ ਪਿਆਰੇ, ਤੇਰਾ ਹੀ ਹੈ ਸਭ ਕੁਝ, ਮੇਰਾ ਕੀ ਹੈ? ਮੈਂ ਤਾਂ ਇੱਥੇ ਮੈਨੂੰ ਸੇਵਾਦਾਰ ਬਿਠਾ ਦਿੱਤਾ ਤੇ ਸੇਵਾ ਕਰਦਾ ਪਿਆ। ਫਿਰ ਮਹਾਰਾਜ ਉੱਥੇ ਇੱਕ ਸਾਖੀ ਹੈ, ਥੋੜ੍ਹਾ ਜਿਹਾ ਮਹਾਰਾਜ ਸਾਈਡ ਤੇ ਚਲੇ ਗਏ ਸੀ, ਠੀਕ ਹੈ ਜੀ। ਪਰ ਪਰ ਜਿਹੜੀਆਂ ਸੰਗਤਾਂ ਹੁੰਦੀਆਂ ਨੇ, ਜਿਹੜੇ ਹੀਰੇ ਹੁੰਦੇ ਨੇ, ਹੀਰੇ ਜੌਹਰੀ, ਜੌਹਰੀ ਕਹਿੰਦੇ ਨਹੀਂ ਮਹਾਰਾਜ ਚੱਲੋ, ਤੁਹਾਨੂੰ ਸ਼ੋਭਦੇ ਨੇ ਮਹਾਰਾਜ, ਤੁਹਾ- ਤੁਹਾਡੀ ਸੇਵਾ ਤੁਸੀਂ ਕਰਨੀ ਹੈ, ਤੁਸੀਂ ਹੀ ਇਸ ਕਾਬਲ ਹੋ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਨਿਮਰਤਾ ਵਾਲੇ ਹੁੰਦੇ ਨੇ, ਇਹ ਸਾਨੂੰ ਹਰ ਪੰਕਤੀ ਸਿੱਖਿਆ ਦਿੰਦੀ ਹੈ, ਤੂੰ ਵੀ ਇਦਾਂ ਦਾ ਬਣਨਾ, ਕੋਸ਼ਿਸ਼ ਕਰਨੀ ਹੈ, ਠੀਕ ਹੈ, ਕੋਸ਼ਿਸ਼ ਕਰਨੀ ਹੈ, ਤੂੰ ਫਿਰ ਤਾਂ ਹੀ ਸਿਆਣਾ ਹੋਏਗਾ, ਤਾਂ ਹੀ ਗੁਰੂ ਦਾ ਪਿਆਰਾ ਹੋਏਗਾ। ਤੂੰ ਹਮੇਸ਼ਾ ਇਹੀ ਕਹੀ ਜਾਣਾ, ਰੋਜ਼ ਕਹਿੰਦਾ, ਇਹ ਫਾਰਮੈਲਿਟੀ ਤਾਂ ਨਹੀਂ ਕਿਤੇ ਮੈਂ ਮਹਾਰਾਜ ਜੀ ਕਰਦਾ, ਮੈਨੂੰ ਸਹੀ ਕਰ ਦਿਓ, ਮੈਂ ਰੋਜ਼ ਕਹਿੰਦਾ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਤੇ ਮੰਨਦਾ ਹੈ ਹੀ ਨਹੀਂ ਮੈਂ, ਠੀਕ ਹੈ ਜੀ। ਅਗਰ ਨੂੰ ਇੱਕ ਦੀਆਂ ਮੈਂ ਚਾਰ ਸੁਣਾਉਂਦਾ, ਇਸ ਕਰਕੇ ਮਹਾਰਾਜ ਜੀ ਮੈਨੂੰ ਇਦਾਂ ਦੀ ਬਿਰਤੀ ਦਿਓ, ਮੈਂ ਸੱਚੀ ਮੁੱਚੀ ਕਹਾਂ ਵੀ ਹਾਂ ਇਹ ਮੇਰੇ ਵਿੱਚ ਕਮੀ ਹੈ, ਮੈਂ ਇਹਨੂੰ ਮਹਾਰਾਜ ਮਿਹਰ ਕਰੋ, ਮੈਨੂੰ ਦੂਰ ਕਰ ਦਿਓ, ਮੇਰੇ ਤੇ ਮਿਹਰ ਕਰ ਦਿਓ, ਮੈਂ ਕੰਪਲੀਟ ਨਹੀਂ ਹਾਂ, ਕੰਪਲੀਟ ਓਨਲੀ ਗੋਡ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਇੱਕ ਬੰਦਾ ਕਹਿੰਦਾ ਸੌਰੀ ਤੇ ਸਾਹਮਣੇ ਵਾਲਾ ਕਹਿੰਦਾ ਜਾ ਮੈਂ ਨਹੀਂ ਤੈਨੂੰ ਮਾਫ ਕਰਦਾ, ਮੂਰਖਾਂ ਦਾ ਮੂਰਖ। ਜੇ ਕੋਈ ਏਡੀ ਵੱਡੀ ਦਲੇਰੀ ਕਰਦਾ ਵੀ ਭਾ ਮੇਰੇ ਵੀਰ ਮੇਥੋਂ ਗਲਤੀ ਹੋ ਗਈ, ਸਾਹਮਣੇ ਵਾਲੇ ਨੂੰ ਵੱਡਾ ਪਨ ਦਿਖਾ ਕੇ ਕਹਿਣਾ ਚਾਹੀਦਾ ਚੱਲ ਕੋਈ ਗੱਲ ਨਹੀਂ, ਉਹ ਵੀ ਵੱਡਾ ਬਣ ਗਿਆ, ਦੋਵੇਂ ਵੱਡੇ ਬਣ ਗਏ, ਇੱਕ ਦੂਜੇ ਦੀ ਮੰਨ ਕੇ ਦੋਵੇਂ ਵੱਡੇ ਬਣ ਗਏ। ਤੇ ਜੇ ਅੜਿਆ ਰਹੇ ਕੋਈ, ਸਿੱਖ ਦੀ ਗੱਲ ਕਹਿੰਦੇ, ਜਿਹੜੇ ਸਿਆਣੇ ਸਿੱਖ ਉਹਦੀ ਗੱਲ ਗੁਰੂ ਸਾਹਿਬ ਗੁਰੂ ਰਾਮਦਾਸ ਜੀ ਦੱਸ ਰਹੇ ਨੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਹੋ ਇੰਨੀ ਨਿਮਰਤਾ, ਗੁਰੂ ਗੁਰੂ ਰਾਮਦਾਸ ਦਾ ਸ਼ਬਦ ਨਾਲ ਲਓ ਮਾੜਾ ਜਿਹਾ ਪ੍ਰਮਾਣ ਲੈ ਹੀ ਲੈਂਦੇ ਹਾਂ। ਉਹ ਮਹਾਰਾਜ ਬਾਬਾ ਸ਼੍ਰੀ ਚੰਦਰ ਜੀ ਜਦੋਂ ਹਰਿਮੰਦਰ ਸਾਹਿਬ ਆਏ ਤੇ ਮਹਾਰਾਜ ਦੇ ਸਿੱਖਾਂ ਦੇ ਨਾਲ ਉੱਠ ਕੇ ਉਹਨਾਂ ਨੂੰ ਰਿਸੀਵ ਕਰਨ ਗਏ। ਰਿਸੀਵ ਉਹ ਕਹਿ ਸਕਦੇ ਸੀ ਮੈਂ ਤਖਤ ਤੇ ਬੈਠਾ, ਪਾਵਰ ਬੜੀ ਹੁੰਦੀ ਹੈ ਜਿਹੜਾ ਤਖਤ ਤੇ ਬਹਿ ਜਾਂਦਾ, ਕਿਸੇ ਵੀ ਤਖਤ ਤੇ, ਦੁਨਿਆਵੀ ਰਾਜਨੀਤਿਕ ਕੋਈ ਤਖਤ ਹੋਵੇ, ਕੋਈ ਵੀ ਹੋਵੇ, ਕਿਸੇ ਵੀ ਕੌਮ ਦੇ ਵਿੱਚ ਹੋਵੇ, ਉਹ ਉਹਦਾ ਉਹਦੀ ਹਉਮੈ ਨਹੀਂ ਮਾਣ ਹੁੰਦੀ। ਪਰ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਜਿੱਥੇ ਵੀ ਜਾਓ ਨਿਮਰਤਾ ਰੱਖੋ।
ਤੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਨਾਲ ਬਚਨ ਬਲਾਸ ਹੋਏ, ਉਹਨਾਂ ਨੂੰ ਆਸਣ ਤੇ ਬਿਠਾਇਆ, ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਆਪਣੇ ਦਾੜੇ ਦੇ ਨਾਲ ਉਹਨਾਂ ਦੇ ਕਹਿੰਦੇ ਨੇ ਵੀ ਚਰਨ ਝਾੜਨ ਲੱਗ ਪਏ, ਜਾਂ ਇਦਾਂ ਕਹਿ ਵੀ ਸੇਵਾ ਕਰਨ ਲੱਗ ਪਏ, ਨਿਮਰਤਾ ਦਿਖਾਈ। ਸੋ ਉੱਥੇ ਕੀ ਵਾਪਰਿਆ ਉਹ ਤੇ ਚਲੋ ਲਿਖਤਾਂ 'ਚ ਅਲੱਗ-ਅਲੱਗ ਆਉਂਦਾ, ਉਹ ਨਹੀਂ ਅਸੀਂ ਜਾਣਾ ਜ਼ਿਆਦਾ ਬਹਿਸ 'ਚ, ਵੀ ਉਹਨਾਂ ਨੇ ਬੜੀ ਨਿਮਰਤਾ ਦਿਖਾਈ, ਆਪ ਨੀਵੇਂ ਬਹਿ ਕੇ ਤੇ ਹੱਥ ਜੋੜ ਕੇ ਕਹਿੰਦੇ ਤੁਸੀਂ ਸਾਡੇ ਗੁਰੂ ਪਾਤਸ਼ਾਹ ਦੇ ਸੁਪੁੱਤਰ ਹੋ, ਮਹਾਨ ਤਪਸਵੀ ਹੋ। ਤੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਨੇ ਬਚਨ ਕੀਤਾ ਸੀ, ਦੇਖੋ ਸਾਧੂ ਟਿੱਚਰ ਤੇ ਮਖੌਲ ਨਹੀਂ ਕਰਦਾ, ਸਾਧੂ ਪਰਖ ਕਰਦਾ। ਫਿਰ ਤੇ ਉਹ ਸਾਡੇ ਵਰਗਾ ਹੋ ਗਿਆ। ਸਾਧੂ ਵਾਚ ਕੇ ਦੇਖਦਾ, ਪਰਖ ਕੇ ਦੇਖਦਾ, ਇਹਨੂੰ ਮੈਂ ਮਾੜਾ ਜਿਹਾ ਟਣਕਾ ਕੇ ਦੇਖਾਂ, ਘੜੇ ਨੂੰ ਟਨ ਟਨ ਕਰਦਾ ਕਿ ਉਦਾਂ ਹੀ ਕੱਚਾ। ਉਹ ਇੱਕ ਸਿਰਫ ਪਰਖਦੇ ਨੇ ਔਰ ਦੁਨੀਆ ਨੂੰ ਉਹ ਮਿਸਾਲ ਬਣਾ ਕੇ ਦੱਸਣੀ ਹੁੰਦੀ ਹੈ ਵੀ ਇਹਦੇ ਵਿੱਚ ਨਿਮਰਤਾ ਹੈ। ਤੇ ਉਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਵੀ ਗੁਰਮੁਖ ਪਿਆਰਿਓ, ਬੜਾ ਲੰਬਾ ਸੋਹਣਾ ਦਾੜਾ, ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਇਦਾਂ ਕੋਈ ਗਲਤ ਭਾਵਨਾ ਨਾਲ ਕਿਹਾ ਹੋਏਗਾ। ਉਹਨਾਂ ਨੇ ਜਿਹੜੀ ਦ੍ਰਿਸ਼ਟੀ ਨਾਲ ਕਿਹਾ ਉਹ ਤੇ ਉਹ ਉਹੀ ਜਾਣਦੇ ਨੇ, ਸਾਨੂੰ ਕੀ ਪਤਾ ਸੀ ਉਹਨਾਂ ਵਰਗੇ ਹੈ ਹੀ ਨਹੀਂ। ਤੇ ਉਹਨਾਂ ਨੇ ਜਿਸ ਭਾਵਨਾ ਨਾਲ ਕਿਹਾ ਉਹ ਦੋਨੇ ਜਾਣਦੇ ਹਨ, ਸਤਿਗੁਰੂ ਵੀ ਜਾਣਦੇ ਨੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜਦੋਂ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੇ ਸਵਾਲ ਕੀਤਾ ਸੀ, ਜੋ ਸ਼ਬਦ ਆਇਆ ਵੀ ਇੰਨੀ ਨਿਮਰਤਾ ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ ਰਾਮ ਰਾਜੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ। ਕਹਿੰਦੇ ਮਹਾਰਾਜ ਜੀ ਆ ਅੱਜ ਜਿਹੜਾ ਦਾੜਾ ਨੇ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਦੇ ਲਈ ਮਾਲਕ ਨੇ ਦਿੱਤਾ ਹੈ। ਬਾਬਾ ਸ਼੍ਰੀ ਚੰਦ ਜੀ ਉੱਠ ਕੇ ਖੜੇ ਹੋ ਕੇ ਨਾ ਛਾਤੀ ਨਾਲ ਲਾ ਲਿਆ, ਕਹਿੰਦੇ ਲੁੱਟ ਕੇ ਲੈ ਗਿਆ ਤੂੰ ਸਿੱਖਾ, ਇਹੀ ਇਹੀ ਚੀਜ਼ ਇਹੀ ਚੀਜ਼ ਤੇ ਚਾਹੀਦੀ ਹੈ। ਐਦਾਂ ਲੁੱਟਿਆ ਜਾਂਦਾ ਗੁਰੂ ਨੂੰ। ਭਗਤ ਰਵਿਦਾਸ ਜੀ ਕਹਿੰਦੇ ਤੈਨੂੰ ਮੈਂ ਛੱਡਣਾ ਨਹੀਂ, ਮੈਂ ਮੇਰੀ ਬਾਂਧੀ ਭਗਤ ਛਡਾਵੇ, ਬਾਂਧੀ ਭਗਤ ਨਾ ਛੂਟੈ ਮੋਹੇ। ਸਤਿਗੁਰੂ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਂ ਕੀ ਕਰਾਂ, ਮੇਰੇ ਭਗਤ ਵਾਸਤਾ ਪਾ ਕੇ ਤਰਲਾ ਕਰਕੇ ਮੇਰੀ ਬੰਨੀ ਨੂੰ ਛੁਡਾ ਦਿੰਦੇ ਨੇ, ਪਰ ਜਿਹੜਾ ਭਗਤ ਬਣ ਦਿੰਦਾ ਨਾ, ਜਿਹੜਾ ਭਗਤ ਬਚਨ ਅੰਦਰੋਂ ਕਰ ਦਿੰਦਾ ਨਾ, ਮੇਰੀ ਬਾਂਧੀ ਭਗਤ ਛਡਾਵੇ, ਬਾਂਧੀ ਭਗਤ ਨਾ ਛੂਟੈ। ਮਹਾਰਾਜ ਕਹਿੰਦੇ ਮੈਂ ਨਹੀਂ ਟਾਲ ਸਕਦਾ ਉਹਦਾ ਬਚਨ, ਮੈਂ ਆਪਣੇ ਭਗਤ ਪਿਆਰੇ ਨੂੰ ਬਹੁਤ ਮਾਣ ਦਿੰਦਾ। ਸੋ ਕਹਿਣ ਦਾ ਭਾਵ ਇੰਨੀ ਨਿਮਰਤਾ ਸਿੱਖ ਨੂੰ ਸਿਖਾ ਰਹੇ ਨੇ ਗੁਰੂ ਪਾਤਸ਼ਾਹ। ਤੇ ਫਿਰ ਉਹ ਕਹਿੰਦੇ ਨੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਵੀ ਖਰੇ ਹਰ ਭਾਣੇ, ਉਹ ਬੜੇ ਚੰਗੇ ਲੱਗਦੇ ਨੇ, ਉਹ ਪਿਆਰੇ ਲੱਗਦੇ ਨੇ ਜਿਹੜੇ ਕਹਿੰਦੇ ਨੇ ਮੈਂ ਖਿਨ ਖਿਨ ਭੁੱਲਣ ਹਾਰ ਹਾਂ। ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਣ ਨਿਮਾਣੇ। ਸੋ ਮਹਾਰਾਜ ਕਹਿੰਦੇ ਨੇ ਭਗਤਾਂ ਨੂੰ, ਭਗਤਾਂ ਨੂੰ ਹਾਂ ਤੇਰੇ ਤੋਂ ਬਿਨਾਂ ਕੋਈ ਆਸਰਾ ਹੀ ਨਹੀਂ।
ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣ ਹਾਰਾ। ਏ ਮੇਰੇ ਰਾਮ ਰਾਏ ਤੂੰ ਸੰਤਾਂ ਕਾ, ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇੜੇ, ਹਰ ਸੰਤਾਂ ਨੂੰ ਹੋਰ ਥਾਉ ਨਹੀਂ, ਹਰ ਮਾਣ ਨਿਮਾਣੇ। ਕਹਿੰਦੇ ਤੇਰੇ ਰੱਤੇ ਤੇਰੇ ਨਾਲ ਪਿਆਰ ਕਰਨ ਵਾਲੇ ਰੱਬ ਦੇ ਪਿਆਰੇ ਸੰਤ, ਉਹਨਾਂ ਨੂੰ ਤੇਰੇ ਤੋਂ ਬਿਨਾਂ ਹੋਰ ਕੋਈ ਜਗ੍ਹਾ ਹੀ ਨਹੀਂ ਲੱਭਦੀ। ਅਸੀਂ ਇੱਥੇ ਨੱਚਦੇ ਪਏ ਹਾਂ ਗੁਰੂ ਦੇ ਅੱਗੇ। ਇਹਨੂੰ ਨੱਚਣਾ ਕਹਿੰਦੇ ਨੇ। ਗੁਰੂ ਦੇ ਅੱਗੇ ਨੱਚਣ ਦਾ ਮਤਲਬ ਗੁਰੂ ਦੇ ਪਿਆਰ ਦੇ ਵਿੱਚ ਬੋਲਣਾ ਤੇ ਸੁਣਨਾ। ਮਹਾਰਾਜ ਜੀ ਕਹਿੰਦੇ ਆ, ਨਾਚ ਰੇ ਮਨ ਗੁਰ ਕੇ। ਲੋਕੀ ਆਪਣੀ ਖੁਸ਼ੀਆਂ 'ਚ ਭੰਗੜੇ ਪਾਉਂਦੇ ਨੇ, ਢੋਲ ਢਮੱਕੇ ਵਜਾਉਂਦੇ ਨੇ, ਕੋਈ ਸੁਹਾਗ ਗਾਉਂਦਾ, ਕੋਈ ਘੋੜੀਆਂ ਗਾਉਂਦਾ, ਤੇ ਅਸੀਂ ਵੀ ਗੁਰੂ ਦੇ ਪੁੱਤਾਂ 'ਚ ਸਾਨੂੰ ਵੀ ਪ੍ਰਸੰਨਤਾ ਤੇ ਖੁਸ਼ੀ ਮਿਲਦੀ ਹੈ, ਆਪਾਂ ਵੀ ਨੱਚਦੇ ਹਾਂ। ਫਿਰ ਇੱਦਾਂ ਹੀ ਪਿਆਰ ਨਾਲ ਬੋਲਿਆ ਜਾਂਦਾ, ਖੁਸ਼ੀ ਮਿਲਦੀ ਹੈ, ਪ੍ਰਸੰਨਤਾ ਮਿਲਦੀ ਹੈ। ਸਾਡਾ ਗੁਰੂ ਸਾਨੂੰ ਥਾਪੜੇ ਦੇ ਰਿਹਾ, ਸਾਨੂੰ ਮਿਹਰ ਕਰਕੇ ਨਿਹਾਲ ਕਰ ਰਿਹਾ, ਸਾਡੇ ਅੰਦਰੋਂ ਵਿੱਚੋਂ ਆਦ ਵਿਆਧ ਉਪਾਦ ਨੂੰ ਖਤਮ ਕਰਕੇ, ਦੁਰਮਤ ਦਾ ਨਾਸ਼ ਕਰਕੇ ਗੁਰਮਤ ਦਾ ਪ੍ਰਕਾਸ਼ ਕਰ ਰਿਹਾ ਸੀ। ਕਿਉਂ ਨਾ ਨੱਚੀਏ ਬੋਲ ਬੋਲ ਉੱਚੀ ਹਰ ਕਿਉਂਕਿ ਸਾਨੂੰ ਹੋਰ ਹੋਰ ਕਿੱਥੇ ਜਾ ਕੇ ਬੋਲੀਏ ਜੀ, ਅਸੀਂ ਹੋਰ ਕਿੱਥੇ ਜਾ ਕੇ ਗੁਣ ਗਾਵਾਂਗੇ? ਹਰ ਸੰਤਾਂ ਨੂੰ, ਸੰਤ ਦਾ ਮਤਲਬ ਸਾਧੇ ਹੋਏ ਕੋਈ ਵੀ ਗੁਰਸਿੱਖ ਪਿਆਰਾ, ਰੱਬ ਦਾ ਪਿਆਰਾ। ਸਾਨੂੰ ਰੱਬਾ ਤੂੰ ਥਾਂ ਸੋਹਣੀ ਦਿੱਤੀ, ਇੱਥੇ ਕਿਸੇ ਦੀ ਤਾਕਤ ਨਹੀਂ ਕਿਸੇ ਨੂੰ ਉਂਗਲ ਕਰਦੇ ਕਿਸੇ ਵੀ ਧਰਮ ਦੇ ਬੰਦੇ ਤੇ ਵੀ ਤੂੰ ਉੱਠ ਤੇ ਬਾਹਰ ਜਾ। ਘਰਾਂ ਦੇ ਵਿੱਚੋਂ ਅਸੀਂ ਕੱਢੇ ਦੇਖੇ ਨੇ, Get out from my house ਕਿ ਕਹਿੰਦੇ ਦੇਖੇ ਨੇ ਮੈਂ, ਨਿਕਲ ਜਾ ਮੇਰੇ ਘਰੋਂ। ਹੋਏ ਹੋਏ, ਇਹਨੂੰ ਕਹਿੰਦੇ ਨੇ ਅਤ ਉੱਚਾ ਤਾਕਾ ਦਰਬਾਰ। ਇੱਥੇ ਕੋਈ ਵੀ ਦੁਨੀਆ ਦਾ ਬੰਦਾ ਜੇ ਉਹਨੇ ਕਿਸੇ ਨੂੰ ਗਲਤ ਕਹਿਤਾ, ਇੱਥੇ ਉਹਦਾ ਬੇੜਾ ਡੁੱਬ ਜਾਣਾ। ਇਹ ਜਗ੍ਹਾ ਹੀ ਐਸੀ ਹੈ ਜਿੱਥੇ ਜੀ ਆਇਆਂ ਨੂੰ, ਜਿੱਥੇ ਇੱਜ਼ਤ ਫ੍ਰੀ ਵਿੱਚ ਮਿਲਦੀ ਹੈ, ਹੈਂ ਫ੍ਰੀ ਵਿੱਚ ਇੱਜ਼ਤ ਮਿਲਦੀ ਹੈ, ਛਕਣ ਨੂੰ ਵੀ ਮਿਲਦਾ ਹੈ, ਕਿੰਨਾ ਕੁਝ ਮਿਲਦਾ, ਫਿਰ ਕਿਉਂ ਨਹੀਂ ਆਉਂਦੇ ਭਾਈ? ਉਹ ਗੁਰੂ ਦੇ ਸਿੱਖੋ, ਵਰਲਡ ਤੱਕ ਜਾਂਦੀ ਆਪਣੀ ਗੱਲ, ਮੈਂ ਇੱਥੇ ਨਹੀਂ ਇਕੱਲਾ ਕਹਿ ਰਿਹਾ, ਕਿਤੇ ਸਮਝੋ ਵੀ ਇੱਥੇ ਇਕੱਲਿਆਂ ਨੂੰ। ਉਹ ਕਿਉਂ ਨਹੀਂ ਆਪਾਂ ਜਿਹੜੇ ਨਹੀਂ ਜਾਂਦੇ ਵੀ ਜਾਇਆ ਕਰੋ। ਆ ਹੁਣੇ ਇੱਕ ਪੰਕਤੀ ਆਪਾਂ ਸ਼ੁਰੂ ਚ ਪੜ੍ਹੀ ਸੀ, ਇਹ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਗੁਰੂ ਨੇ ਰੋਗ ਹੀ ਨਹੀਂ ਲੱਗਣ ਦੇਣਾ ਕਿਸੇ ਨੂੰ। ਜੇ ਉਹਦਾ ਲੱਗ ਗਿਆ ਉਹਨੂੰ ਉਦਾਂ ਹੀ ਠੀਕ ਰੱਖਣਾ ਮਹਾਰਾਜ ਨੇ। ਮੈਂ ਸੱਚੀ ਕਹਿੰਦਾ, ਜੇ ਅੰਦਰੋਂ ਕੋਈ ਪਿਆਰ ਕਰੇ ਮਰਨ ਨਹੀਂ ਦਿੰਦਾ ਰੱਬ। ਪਿਓ ਪਿਓ ਨਹੀਂ ਥੱਲੇ ਡਿੱਗਣ ਦਿੰਦਾ, ਉਹਨੇ ਠਾਲਾ ਨਾ, ਜੇ ਡਿੱਗਿਆ ਵੀ ਉਹਨੇ ਪਿਓ ਨਾਲ ਹੋਏਗਾ, ਉਹਨੇ ਪੁੱਤ ਨੂੰ ਕਿਤੇ ਡਿੱਗਣ ਦੇਣਾ? ਉਹਨੇ ਕਹਿਣਾ ਉੱਠ ਮੇਰਾ ਪੁੱਤ ਨਾਲ ਮੇਰੇ ਚੱਲ। ਪਰ ਪਿਓ ਦੇ ਨਾਲ ਤੇ ਹੋਣਾ ਚਾਹੀਦਾ ਨਾ, ਉਂਗਲ ਤੇ ਫੜਨੀ ਚਾਹੀਦੀ ਹੈ ਨਾ। ਹੁਣ ਪਿਓ ਤੋਂ ਜਿਹੜਾ ਦੂਰ ਦੂਰ ਹੀ ਰਹੇਗਾ, ਫਿਰ ਡਿੱਗੇਗਾ ਤੇ ਫਿਰ ਉੱਥੇ ਡਿੱਗ ਕੇ ਖਤਮ ਹੋ ਜਾਏਗਾ, ਚੱਕਣਾ ਨਹੀਂ ਕਿਸੇ ਨੇ। ਇਹ ਸੰਸਾਰ ਬੜਾ ਖਰਾਬ ਹੈ, ਪਿਓ ਵਾਂਗੂ ਕੋਈ ਨਹੀਂ ਪਿਆਰ ਦੇ ਸਕਦਾ। ਪਿਓ ਮਰ ਜਾਂਦਾ, ਕਹਿੰਦਾ ਮੇਰਾ ਪੁੱਤ ਸਾਰਾ ਕਿੰਨਾ ਧਨ ਵਿਚਾਰੇ ਨੇ ਪੈਨਸ਼ਨ ਇਕੱਠੀ ਕੀਤੀ ਹੁੰਦੀ, ਸਾਰਾ ਹੀ ਲਾ ਦਿੰਦਾ ਉੱਥੇ। ਪੁੱਤ ਜਾ ਬਾਹਰ ਚੱਲ ਜਾ, ਪੰਜਾਹ ਲੱਖ ਲਾ ਦਿੰਦਾ, ਆ ਲੈ ਪ੍ਰਾਪਰਟੀ, ਜਾ ਆਹ ਕੰਮ ਕਰ ਲੈ। ਵਿਚਾਰਾ ਇੱਕ ਇੱਕ ਰੁਪਈਆ ਜੋੜ ਜੋੜ ਕੇ ਸਾਰੇ ਪੁੱਤਰਾਂ ਦੇ ਧੀਆਂ ਦੇ ਸੋਹਣੇ ਵਿਆਹ ਕਰ ਦਿੰਦਾ। ਉਹ ਇਦਾਂ ਦਾ ਹੈ ਨਹੀਂ ਲੱਭਦਾ। ਨਾ ਇਹ ਪਿਓ ਲੱਭਦਾ, ਨਾ ਉਹ ਪਿਓ ਲੱਭਦਾ। ਮੈਂ ਤੁਸੀਂ ਅਸੀਂ ਸਾਰੇ ਹੀ ਇਹਨਾਂ ਦੋਵਾਂ ਪਿਓਾਂ ਦੀ ਕਦਰ ਕਰੀਏ, ਠੀਕ ਹੈ ਜੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਆਪਣੀਆਂ ਧੀਆਂ ਨੂੰ, ਭੈਣਾਂ ਨੂੰ, ਨੂੰਹਾਂ ਨੂੰ, ਪੁੱਤਾਂ ਨੂੰ, ਪੋਤਿਆਂ ਨੂੰ, ਦੋਹਤਰਿਆਂ ਨੂੰ, ਇਹ ਜਿਹੜੇ ਬਜ਼ੁਰਗ ਨੇ, ਇਹ ਜਿਹੜੇ ਪਿਓ ਨੇ, ਇਹ ਬੜੇ ਚੰਗੇ ਨੇ। ਜੁੱਤੀਆਂ ਮਾਰ, ਮੈਂ ਕਹਿੰਦਾ ਸਾਨੂੰ ਕੁੱਟਣ, ਜੋ ਮਰਜ਼ੀ ਕਰਨ, ਜੋ ਮਰਜ਼ੀ ਕਰਨ, ਹੈ ਨਹੀਂ ਮਿਲਦੇ। ਨਾ ਗੁਰੂ ਗ੍ਰੰਥ ਸਾਹਿਬ ਵਰਗਾ ਪਿਓ ਮਿਲਣਾ ਤੇ ਜਿਹਨੇ ਸਾਨੂੰ ਜੰਮਿਆ ਨਾ ਉਹਦੇ ਵਰਗਾ ਮਿਲਣਾ। ਇਸ ਕਰਕੇ ਸਾਨੂੰ ਹੋਰ ਥਾਂ ਹੈ ਹੀ ਨਹੀਂ ਕਿੱਥੇ ਜਾਈਏ। ਹਰ ਸੰਤਾਂ ਨੂੰ ਹੋਰ ਥਾਂ ਨਹੀਂ, ਹਰ ਮਾਨ ਨਿਮਾਣੇ ਸਾਨੂੰ ਮਾਣ ਹੁੰਦਾ ਵੀ ਮਹਾਰਾਜ ਜੀ ਤੇਰੇ ਤੇਰੀ ਗੋਦ ਵਿੱਚ ਆ, ਸਾਨੂੰ ਡਰ ਹੀ ਨਹੀਂ ਲੱਗਦਾ, ਕਿਉਂਕਿ ਸਾਡੇ ਕੋਲ ਤੂੰ ਗਿਆਨ ਦਾ ਚਿਰਾਗ ਇੱਦਾਂ ਦਿੰਦਾ, ਸਾਨੂੰ ਡਰ ਹੀ ਨਹੀਂ ਲੱਗਦਾ। ਸਾਡੇ ਕੋਲ ਗਿਆਨ ਰੂਪੀ ਚਿਰਾਗ ਹੈ, ਸਾਡੇ ਕੋਲ ਗਿਆਨ ਰੂਪੀ ਹਥਿਆਰ ਹੈ। ਸੋ ਅਸੀਂ ਇਸ ਗਿਆਨ ਦੇ ਨਾਲ ਸਾਹਮਣੇ ਵਾਲੇ ਨੂੰ ਜਵਾਬ ਦੇ ਸਕਦੇ ਹਾਂ। ਸੋ ਜਨ ਨਾਨਕ ਨਾਮ ਦੀਵਾਨ ਹੈ ਹਰ ਤਾਣ ਸਤਾਣੇ। ਸੋ ਮਹਾਰਾਜ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਹੀ ਭਾਈ ਤੇਰਾ ਸਹਾਰਾ ਹੈ। ਜਨ ਨਾਨਕ ਨਾਮ ਦੀਵਾਨ ਹੈ। ਦੀਵਾਨ ਦਾ ਮਤਲਬ ਇੱਥੇ ਇਹ ਸਹਾਰਾ ਹੈ, ਫਰਿਆਦ ਵਾਲੀ ਜਗ੍ਹਾ ਹੈ, ਇਹ ਉੱਚੀ ਸੁੱਚੀ ਜਗ੍ਹਾ ਹੈ, ਕਿਰਪਾ ਲੈਣ ਵਾਲੀ ਜਗ੍ਹਾ ਹੈ। ਸੋ ਜਨ ਨਾਨਕ ਨਾਮ ਦੀਵਾਨ ਹੈ ਹਰ ਤਾਣ ਸਤਾਣੇ। ਸੋ ਇੱਥੋਂ ਸਾਨੂੰ ਨਾ ਬਲ ਮਿਲਦਾ, ਹਰ ਤਾਣ ਸਤਾਣੇ। ਰੱਬ ਸਾਨੂੰ ਤਾਕਤ ਦਿੰਦਾ, ਜਿਉਣ ਦੀ ਤਾਕਤ ਦਿੰਦਾ, ਸੱਚ ਬੋਲਣ ਦੀ ਤਾਕਤ ਦਿੰਦਾ, ਸੰਸਾਰ ਵਿੱਚ ਵਿਚਰਨ ਦੀ ਤਾਕਤ ਦਿੰਦਾ, ਨਿਰਾਸ਼ਾਵਾਦੀ ਤੋਂ ਆਸ਼ਾਵਾਦੀ ਬਣਾ ਦਿੰਦਾ। ਸਾਨੂੰ ਰੱਬ ਇਹ ਦਿੰਦਾ, ਜਨ ਨਾਨਕ ਨਾਮ ਦੀਵਾਨ ਹੈ ਹਰ ਤਾਣ ਸਤਾਣੇ। ਸਤਾਣੇ ਮਤਲਬ ਤਕੜੇ। ਜਿਵੇਂ ਕਹਿੰਦੇ ਆ ਉਹ ਤਗੜਾ, ਉਹ ਤਗੜਾ ਕਿਉਂ ਢੇਰੀ ਢਾਹ ਲਈ ਹੈ। ਇੱਥੇ ਨਾ ਕਈ ਵਾਰ ਕਈ ਵਾਰ ਮੂਡ ਨਹੀਂ ਵੀ ਠੀਕ ਹੁੰਦਾ ਤੇ ਮਹਾਰਾਜ ਸੋਹਣਾ ਕਰ ਦਿੰਦੇ, ਤਕੜਾ ਕਰ ਦਿੰਦੇ। ਮੈਂ ਤਗੜਾ ਹੋ ਪੁੱਤ, ਕੋਈ ਗੱਲ ਨਹੀਂ, ਫਿਰ ਕੀ ਆ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਹੀ ਨੇ। ਅਮੀਰੀ ਗਰੀਬੀ, ਦੁੱਖ ਸੁੱਖ ਤੇ ਨਾਰਾਜ਼ਗੀ, ਤਕਰਾਰ, ਪਿਆਰ, ਕਦੀ ਘਟ ਜਾਣਾ ਵੱਧ ਜਾਣਾ, ਇਹ ਚੀਜ਼ਾਂ ਚੱਲਦੀਆਂ ਨੇ, ਕੋਈ ਗੱਲ, ਤਕੜਾ ਹੋ। ਇੱਥੇ ਮਹਾਰਾਜ ਜੀ ਕਹਿੰਦੇ ਨੇ ਉਹ ਤੂੰ ਗੁਸਾਈ ਦਾ ਪਹਿਲਵਾਨ ਹੈ, ਪੁੱਤ ਹੈ ਤੂੰ ਉਹਦਾ, ਹਾਂ ਗੁਸਾਈ ਦਾ ਪਹਿਲਵਾਨੜਾ, ਤੂੰ ਪਹਿਲਵਾਨ ਹੈ ਆਪਣੇ ਉਸ ਮਾਲਕ ਦਾ, ਤੇ ਤੈਨੂੰ ਉਹ ਰੋਜ਼ ਕੀ ਕੀ ਕਰਦਾ? ਗੁਰ ਥਾਪੀ ਦਿੱਤੀ ਕੰਡ ਜੀਓ, ਤੈਨੂੰ ਥਾਪੜਾ ਦਿੰਦਾ, ਤੇਰੀ ਕੰਡ ਤੇ ਹੱਥ ਰੱਖਦਾ, ਸਮਰੱਥ ਗੁਰੂ ਸਿਰ ਹੱਥ ਧਰਿਓ, ਤੈਨੂੰ ਇੰਨਾ ਅਸੀਸ ਦਿੰਦਾ, ਇੰਨਾ ਆਸ਼ੀਰਵਾਦ ਦਿੰਦਾ, ਤੈਨੂੰ ਪਰਵਾਹ ਹੀ ਨਹੀਂ ਕੋਈ। ਪਿਓ ਸਿਰ ਤੇ ਹੈ ਸਾਡੇ। ਸੋ ਬਸ ਜਨ ਨਾਨਕ ਨਾਮ ਦੀਵਾਨ ਹੈ ਹਰ ਤਾਨ ਸਤਾਣੇ। ਤਕੜੇ ਰਵਾਂਗੇ ਜੇ ਗੁਰੂ ਦੇ ਚਰਨਾਂ ਵਿੱਚ ਆਵਾਂਗੇ। ਸੋ ਇਹ ਸੀ ਛਕਾ।
ਜੋ ਮਹਾਰਾਜ ਜੀ ਨੇ ਬੜੀ ਸੋਹਣੀ ਵਿਚਾਰ ਆਪ ਹੀ ਕਿਰਪਾ ਕਰਕੇ ਕਰਵਾਈ ਹੈ। ਸੋ ਕੱਲ੍ਹ ਸ਼ਲੋਕ ਮਹਾਰਾਜ ਕਿਰਪਾ ਕਰ ਸ਼ੁਰੂ ਕਰਾਂਗੇ। ਜੇ ਮੁਹਾਕਾ, ਬਹੁਤ ਵੱਡਾ ਗਿਆਨ ਹੈ ਜੀ, ਘਰ ਮੋਹਿ ਘਰ ਮੋਹਿ ਪਿਤਰੀ ਦੇਹ। ਸੋ ਕੱਲ੍ਹ ਦੇ ਸ਼ਬਦ ਵਿੱਚ ਆਉਣਾ ਠੱਗ ਮਹਿਕਮਾ ਆਉਣਾ ਸਾਰਾ, ਖਿਮਾ ਕਰਨਾ ਜਿਹੜੇ ਪਿੱਤਰਾਂ ਦੇ ਨਾਂ ਤੇ, ਠੀਕ ਹੈ ਜੀ, ਦਰਗਾਹ ਦੇ ਵਿੱਚ ਪਹੁੰਚਾਉਣ ਦੀਆਂ ਚੀਜ਼ਾਂ ਦੇ ਨਾਂ ਤੇ ਜੋ ਬਾਣੀ ਕਹੇਗੀ ਉਹ ਬਾਣੀ ਬੋਲਣਾ ਪਾਉਣਾ। ਜੇ ਮੁਹਾਕਾ ਘਰ ਮੋਹਿ ਘਰ ਮੋਹਿ ਪਿਤਰੀ ਦੇਹ, ਅੱਗੇ ਵਸਤ ਸਜਾਣੀਐ ਪਿਤਰੀ ਚੋਰ ਕਰੇ। ਇਹ ਸਾਨੂੰ ਸਮਝਾਉਣਾ ਮਹਾਰਾਜ ਨੇ ਕੱਲ੍ਹ। ਸੋ ਆਪਾਂ ਸੁਣਨਾ ਮਹਾਰਾਜ ਤੋਂ ਕੀ ਕਹਿੰਦੇ ਨੇ, ਸੱਚ ਨੂੰ ਸੁਣਨਾ, ਸੱਚ ਨੂੰ ਆਪਾਂ ਮਤਲਬ ਓਹਲੇ ਨਹੀਂ ਹੋਣਾ, ਸੱਚ ਸੁਣਨ ਦੀ ਤਾਕਤ ਵੀ ਰੱਖਣੀ ਹੈ। ਸੋ ਗੁਰੂ ਸਾਹਿਬ ਜੀ ਮਿਹਰ ਕਰਨਾ, ਜੋ ਆਪ ਜੀ ਨੇ ਸਰਵਣ ਕਰਵਾਇਆ ਇਹ ਸਾਡੀ ਆਤਮਾ ਦਾ ਸ਼ਿੰਗਾਰ ਬਣੇ, ਸਦਾ ਹੀ ਸਦੀਵੀ ਬਣੇ ਇਹ ਗਿਆਨ। ਮਹਾਰਾਜ ਜੀ ਸਭ ਦਾ ਭਲਾ ਕਰਨਾ, ਖਿਨ ਖਿਨ ਭੁੱਲਣ ਹਾਰਾਂ, ਸਭ ਨੂੰ ਬਖਸ਼ ਲੈਣਾ, ਸਭ ਦੇ ਪਰਿਵਾਰਾਂ ਤੇ ਬੱਚਿਆਂ ਨੂੰ ਖੁਸ਼ੀਆਂ ਦਿਓ ਮਹਾਰਾਜ ਜੀ, ਤਰੱਕੀਆਂ ਦਿਓ, ਨਗਰ ਖੇੜੇ ਵਿੱਚ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਓ। ਗੁਰਬਾਣੀ ਕਥਾ ਦਾ ਆਪ ਜੀ ਨੇ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ ਸਤਿਕਾਰ ਵਜੋਂ, ਤਿਲ ਤਿਲ ਭੇਟ ਕੀਤੀ ਲੇਖੇ ਵਿੱਚ ਲਾਉਣ, ਹਰ ਮੈਦਾਨ ਫਤਿਹ ਕਰਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।